ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਤਹਿਤ ਹੀ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੇ ਵੀ ਪ੍ਰਾਪਰਟੀ ਫ੍ਰੀਜ਼ਿੰਗ ਦੇ ਕੇਸਸ ਹੈ ਉਹ ਪਰਸਿਊ ਕੀਤੇ ਜਾ ਰਹੇ ਹਨ ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਰੈਜ਼ੀਡੈਂਟ ਆਫ ਮੋਦੇ ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਹੈ ਇਹਨਾਂ ਤੇ ਐਫ ਆਈ ਆਰ ਨੰਬਰ 162 2024 ਦੀ ਜਿਹੜੀ ਹੈ ਉਹ ਘਰਿੰਡਾ ਥਾਣੇ ਵਿਖੇ ਦਰਜ ਹੈ ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੇਰ on the ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ ਇਸੇ ਲੜੀ ਦੇ ਤਹਿਤ ਜਿਹੜਾ 24 ਦੇ ਵਿੱਚ ਹੈ 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਬਲਾ ਕੇ ਜੋ ਕਿ 37 ਕਰੋੜ ਹੈ ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪ੍ਰੋਕਸੀਮੇਟ ਹੋ ਚੁੱਕੀ ਹੈ ਇਸੇ ਲੜੀ ਦੇ ਤਹਿਤ ਹੋਰ ਵੀ ਕਾਨੂੰਨ ਜਾਰੀ ਹੈਗਾ ਐਨਡੀਪੀਐਸ ਐਕਟ ਦੇ ਅਧੀਨ 68 ਐਫ ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫ੍ਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ ਥੈਂਕ ਯੂ ਸਰ ਜੀ ਬਹੁਤ ਬੜੀ ਗੱਲ ਬੜੀ ਲੋ ਹੈਗੀ ਹੈ ਪਰ ਜਿਹਨੇ ਇਹਨਾਂ ਨਾਲ ਕਾਰੋਬਾਰ ਕੀਤਾ ਸੀਗਾ ਉਹ ਹੈਰਨੂਏਜ ਕੀ ਬਣਾਈ ਸੀਗੀ ਦੇਖੋ ਜੀ ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਉਂਦੇ ਕੇਸਸ ਦਰਜ ਹੁੰਦੇ ਨੇ ਏਵਿਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆਪ ਆਂਦਾ ਤੇ ਕਈ ਕੰਪਲਿਕੀਸ਼ਨਸ ਹੁੰਦੀਆਂ ਨੇ ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ-ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮ ਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68 ਐਫ ਦੇ ਅਧੀਨ ਐਨਡੀਪੀਐਸ ਕਾਰਵਾਈ ਹੋਏਗੀ ਇਹ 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 ਜਾਂਚ ਚੱਲ ਰਹੀ ਹੈ ਜੀ ਸਾਰੇ ਚੱਲ ਰਹੀ ਹੈ ਬਾਕੀ ਕਿਸ ਕੰਮ ਦੇ ਇਹ ਮੇਰਾ ਕੀ ਹੋ ਗਿਆ ਸੀ ਜਿਹੜਾ ਇਹ ਵੈਪਨ ਸੀਗਾ ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ 2 ਜੁਲਾਈ 2024 ਦੇ ਵਿੱਚ ਪਰਚਾ ਦਰਜ ਹੋਇਆ ਉਹਦੇ ਵਿੱਚ ਇਹ ਰਿਕਵਰੀ ਹੋਈ ਸੀ ਸਾਡੀ ਕਾਫੀ ਜੀ ਜੀ ਉਹਦੇ ਵਿੱਚ ਕਾਫੀ ਅਮਾਉਂਟ ਸੀ ਜੀ ਇਹਨਾਂ ਦੀ 500 ਗ੍ਰਾਮ ਦੀ ਇਹਨਾਂ 'ਤੇ ਕਾਨੂੰਨੀ ਕਾਰਵਾਈ ਹੋਗੀ ਜੀ ਉਹ ਅੰਡਰ ਪ੍ਰੋਸੈਸ ਹੈ ਜੀ ਕਈ ਕੇਸਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ ਉਹ ਜੇਲ੍ਹ ਦੇ ਵਿੱਚ ਹੁੰਦਾ ਤੇ ਅਸੀਂ ਜਿਹੜਾ ਹੈ ਕੇਸਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਪ੍ਰਾਪਰਟੀ ਦੀ ਜ਼ਮੀਨ ਦੀ ਜੀ ਇਹਦੇ ਵਿੱਚ ਜਿਹੜਾ ਹੈਗਾ ਰੈ residențial ਹਾਊਸਸ ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਹੈ ਦੇਖੋ ਜੀ ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਇਹਨਾਂ ਦੇ ਰੈ residențial ਜਿੱਥੇ-ਇਥੇ ਹੈ ਜਿਵੇਂ ਕਿ Osiom ਫੈਕਟਰੀ ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਦੇ। ਇੱਕੋ ਬੰਦਾ ਜਿਹਦੇ ਕੋਲ 70 ਕਰੋੜ ਰੁਪਏ ਨਹੀਂ ਨਹੀਂ ਇਹ ਟੋਟਲ ਜਿਹੜਾ ਹੈਗਾ ਜੀ ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ ਜਿਹੜੇ ਮੁਜ਼ਰਮ ਸੀ ਸਾਡੇ ਉਹ ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ ਸਾਂਝਦਾਵਤੇ ਜੀ। ਬਟ ਇੱਕੋ ਪਰਿਵਾਰ ਜੀ ਜੀ ਇਹ ਕੁਝ ਕੁ ਤੇ ਬਾਕੀ ਆ ਆਪਸ ਦੇ ਵਿੱਚ ਇੰਟਰਲਿਕਟ ਜੀ ਜਿਹੜਾ ਇਹ ਕੇਸ ਹੈ ਇਹਦੀ ਤਫਤੀਸ਼ ਜਾ ਰਹੀ ਹੈ ਇਹਦੇ ਵਿੱਚ ਜੋ ਵੀ ਆਏਗਾ ਬੰਦਾ ਉਹ ਉਸਦੇ ਜਿਹੜਾ ਰੋਲ ਹੋਏਗਾ ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ ਜਿਹੜੇ ਰੈਜ਼ੀਟ੍ਰੇਸ਼ਨ ਕਾਪੀ ਜੀ ਫ੍ਰੀਜ਼ਿੰਗ ਆਫ ਪ੍ਰੋਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੌਰਟਗੇਜ ਕਰ ਸਕਦੇ ਸਰ ਮੇਨ ਕਿਊਜ਼ ਕੋਣ ਹੈ ਇਹਦੇ ਵਿੱਚ ਇਦੇ ਵਿੱਚ ਮੇਨ ਅਕਿਊਜ਼ ਦੋ ਨੇ ਜੀ ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੀਤਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਕੰਪਿਟੈਂਟ ਅਕੋਰਡੀਨ ਕਦੋਂ ਵੀ ਦੇ ਦਿੱਤਾ ਇਹ ਮੋਦੇ ਪਿੰਦੇ ਨੇ ਜੀ ਜੀ ਕਦੋਂ ਵੀ ਦੇ ਕੰਪਿਟੈਂਟ ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਸ਼ੁਰੂ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੀ ਗੱਲ ਹੋਈ ਕਿ ਉਹਨਾਂ ਨੂੰ ਆਗੇ ਤੁਸੀਂ ਕੀਤਾ ਲੈ ਕੇ ਨਹੀਂ ਸਮਝਦੀ ਇਹ ਇਹ ਕਾਫੀ ਕੇਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ ਅਸੀਂ ਜਿੰਨੇ ਵੀ ਕੇਸ ਸਾਡੇ ਅਸੀਂ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹ ਜਿਹੜੇ ਕੰਪੀਟੈਂਟ ਅਥਾਰਟੀ ਹੈ ਉਹ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਹੈ ਉੱਥੇ ਇੱਕ ਆਈਆਰਐਸ ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ ਜਿਨ੍ਹਾਂ ਕੋਲੇ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਜ਼ਮ ਮੁਲਜ਼ਮ ਹੁੰਦਾ ਹੈਗਾ ਉਹਨੂੰ ਵੀ ਉਹ ਕਾਲ ਕਰਦੇ ਨੇ ਜੇ ਉਹ ਨਹੀਂ ਆਉਂਦਾ ਤਾਂ ਐਕਸਪਰਟੀਓ ਦੇ ਖਿਲਾਫ ਜਿਹੜਾ ਹੈਗਾ ਆਰਡਰ ਪਾਸ ਕੀਤਾ ਜਾਂਦਾ ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਐਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰੋਪੋਜ਼ਲਸ ਹੈਗੇ ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਂਦੇ ਇਹ ਪਤਾ ਕਿ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਜੀ ਦਾ ਅਖਲੇ ਮਹੀਨਿਆਂ ਨਾਲੋਂ ਜ਼ਿਆਦਾ ਬਸ ਜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਦੇਖ ਰਹੇ ਹਾਂ ਕਾਫੀ ਦੇਰ ਤੋਂ ਇਹ ਐਕਟਿਵ ਸੀ ਇਸੇ ਕਰਕੇ ਜਿਹੜਾ ਕਾਫੀ ਸਾਡਾ ਟੀਮ ਜਿਹੜੀ ਹੈਗੀ ਹੁਣ ਵੀ ਲੱਗਿਆ ਹੋਈਆਂ ਨੇ ਤੇ ਇਹਨਾਂ ਤੇ ਸਾਡੀ ਨਜ਼ਰ ਸੀ ਸਰ ਜਿਦਾ ਇਹਨਾਂ ਦਾ ਇਹਨਾਂ ਦਾ ਬੈਕਗ੍ਰਾਉਂਡ ਕੀ ਸੀ ਇਹ ਖੇਤੀਬਾੜੀ ਕਰਦੇ ਸੀ ਜਾਂ ਹੋਰ ਵੀ ਕੋਈ ਜੋ ਕਰਦੇ ਸੀ ਬੇਸਿਕਲੀ ਤਾਂ ਇਹਨਾਂ ਦਾ ਜੋ ਹੈ ਖੇਤੀਬਾੜੀ ਦਿਖਾਇਆ ਗਿਆ ਹੈ ਨਾ ਵੱਲੋਂ ਤੇ ਨਾਲ ਦੀ ਨਾਲ ਇਹ ਕੋਈ ਨਾ ਕੋਈ ਐਂਸਿਲਰੀ ਵਰਕ ਜਿਹੜੇ ਹੈ ਉਹ ਵੀ ਕਰਦੇ ਹੁੰਦੇ ਹਨ ਉਮਰ ਇਸ ਟਾਈਮ ਮੇਰੇ ਕੋਲ ਹੈ ਨਹੀਂ ਇਸ ਦਾ ਮੈਂ ਤੁਹਾਨੂੰ ਜਿਹੜਾ ਡਿਟੇਲਸ ਤੁਸੀਂ ਕਰਦੇ ਜੀ ਜਾਂ ਉਹ ਕਰਦੇ ਨੇ ਕਿ ਇਹਨਾਂ ਦੀ ਪ੍ਰੋਪਰਟੀ ਹੈ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਜਿਹੜਾ ਮੁਜਰਮ ਹੈ ਜੋ ਅਕਿਊਜ਼ਡ ਹੈ ਉਸ ਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਦੇ ਆਂ ਆਈਡੈਂਟੀਫਿਕੇਸ਼ਨ ਤੋਂ ਬਾਅਦ ਉਸ ਦੀ ਜਿਹੜੀ ਈਵੈਲਿਊਏਸ਼ਨ ਹੈ ਉਹ ਇੱਕ ਅਥੋਰਾਈਜ਼ਡ ਏਜੰਸੀ ਜਾਂ ਪਰਸਨ ਜਿਹੜਾ ਹੁੰਦਾ ਹੈ ਉਸ ਤੋਂ ਕਰਵਾ ਲੈਂਦੇ ਆਂ ਜੀ ਸਰ ਜਿਹੜਾ ਸੈਂਟੀ ਕੋਡ ਜਿਹੜਾ ਰਿਕਵਰ ਕੀਤਾ ਹੈ ਇਹ ਬੈਂਕੋਂ ਸੀ ਜਾਂ ਉਹਨੇ ਕਰ ਜੋ ਇਹ ਰਿਕਵਰ ਨਹੀਂ ਕੀਤਾ ਗਿਆ ਜੀ ਫ੍ਰੀਜ਼ ਕੀਤਾ ਗਿਆ ਹਾਂਜੀ ਹਾਂਜੀ ਠੀਕ ਹੈ ਫਿਰ ਪ੍ਰਾਪਰਟੀ ਵੇਚੀ ਜਾਏਗੀ ਸਰ ਇਹ ਨਹੀਂ ਇਹ ਕੰਪੀਟੈਂਟ ਅਥੋਰਿਟੀ ਦੀ ਇਜਾਜ਼ਤ ਤੋਂ ਬਗੈਰ ਕੁਝ ਵੀ ਜਿਹੜਾ ਹੈ ਪ੍ਰਾਪਰਟੀ 'ਚ ਲੈਣ ਦੇਣ ਉਦੀ ਸੇਲ ਉਦੀ ਪਰਚੇਜ਼ ਜੋ ਵੀ ਤੁਸੀਂ ਕਹੋ ਮਾਰਟਗੇਜ ਕੋ ਉਹ ਨਹੀਂ ਹੋ ਸਕਦਾ ਹੁਣ ਉਹ ਫਿਰ ਕਰੋਗੇ ਕਿ ਉਹ ਪ੍ਰਾਪਰਟੀ ਦਾ ਮਤਲਬ ਉਹਨੂੰ ਵੇਚਿਆ ਜਾਏਗਾ ਕੀ ਕੀਤਾ ਦੇਖੋ ਜੀ ਇਸ ਦੇ ਨਾਲ ਜਿਹੜਾ ਇਹ ਨਸ਼ਾ ਤਸਕਰ ਜਿਹੜੇ ਜਿਨ੍ਹਾਂ ਨੇ ਇਲ ਗਾਟਨ ਮਨੀ ਦੇ ਨਾਲੇ ਚੀਜ਼ਾਂ ਸਾਰੀਆਂ ਬਣਾਈਆਂ ਹੋਈਆਂ ਨੇ ਇਹ ਉਹਨਾਂ ਨੂੰ ਹਿੱਟ ਕਰੇਗੀ ਇਹ ਇੱਕ ਐਨਡੀਪੀਐ 68 ਐਫ ਦਾ ਜਿਹੜਾ ਇੱਕ ਪ੍ਰੋਵੀਜ਼ਨ ਹੈ ਇਹ ਨਸ਼ਾ ਤਸਕਰ ਨੂੰ ਜਿਹੜਾ ਹੈ ਅੱਗੇ ਤੋਂ ਉਹ ਇਸ ਕੰਮ ਤੋਂ ਬਾਹਰ ਆਵੇ ਤੇ ਉਹਨੂੰ ਹਿੱਟ ਕਰੇ ਉਸ ਦੇ ਲਈ ਇੱਕ ਬਹੁਤ ਵੱਡਾ ਇੱਕ ਸੈਕਸ਼ਨ ਹੈ ਜਿੱਦਾਂ ਵੀ ਕੀ ਹੈ ਜੋ ਇਹਨਾਂ ਦਾ ਕਿ ਕੋਈ ਬਰੀ ਅਜੇ ਤੱਕ ਸਾਡੇ ਕੋਲ ਇਸ ਤਰੀਕੇ ਦੀ ਕੋਈ ਹਜੇ ਸਾਹਮਣੇ ਨਹੀਂ ਆਈ ਹੈ ਪਰ ਜੇ ਇਸ ਤਰ੍ਹਾਂ ਦੀ ਹੈ ਤੇ ਉਹ ਬੰਦਾ ਇਨਵੋਲਵ ਹੈ ਉਹਨੂੰ ਅੱਗੇ ਫਰਦਰ ਜਿਹੜਾ ਹੈ ਕਿ ਲੀਗਲੀ ਉਸ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਸਕਦਾ ਸਰ ਪੁਲਿਸ ਵੱਲੋਂ ਮਰੀ ਪ੍ਰਾਪਰਟੀ ਤੇ ਨੋਟਿਸ ਪਹੁੰਚਾਜਾ ਰਿਹਾ ਜੀ ਹਾਂ ਜੀ ਕੱਲ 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 ਡਿਪਟੀ ਜਿਹੜੇ ਹੈਗੇ ਨੇ ਸੁਪਰਡੈਂਟ ਆਫ ਪੁਲਿਸ ਜਿਹੜੇ ਨੇ ਡੀਐਸਪੀ ਆਪਣੇ ਅਟਾਰੀ ਨੇ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਥੇ ਪ੍ਰਾਪਰਟੀ ਤੇ ਅਲੋਂਗ ਵਿਦ ਫੋਰਸ ਜਿਹੜਾ ਹੈ ਇਹ ਪੇਸਟ ਕੀਤੇ ਗਏ ਨੇ